ਦੇ ਭੇਜੇ ਹੋਏ ਸਿਪਾਈ ਤੇ ਹੈ ਹੀ ਸਨ ਨੇੜੇ-ਨੇੜੇ ਦੇ ਬਾਈ ਧਾਰ ਰਾਜ ਬਾਈ ਧਾਰ ਦੇ ਸਾਰੇ ਰਾਜੇ ਉਹ ਵੀ ਨਾਲ ਲੱਗੇ ਹੋਏ ਐ ਲੁਟੇਰੇ ਨਾਲ ਲੱਗੇ ਹੋਏ ਐ ਜਦੋਂ ਪਤਾ ਹੁੰਦਾ ਨਾ ਵੀ ਇਹੋ ਜਿਹਾ ਮੌਕਾ ਫਿਰ ਰਲ ਜੰਦੀ ਦੁਨੀਆ بڑے ਲੁਟੇਰੇ ਗਲਤ ਬੰਦੇ ਜਿੰਨੇ ਉਹ ਸਭ ਨਾਲ ਤੁਰ ਪਏ ਸੀ ਬੜੀ ਵੱਡੀ ਲੱਖਾਂ ਦੀ ਗਿਣਤੀ ਸੀ ਕਹਿੰਦੇ ਸਾਰਾ ਚਮਕੌਰ ਖਾਲੀ ਕਰਾਇਆ ਲੁੱਟਿਆ ਇਹਨਾਂ ਨੇ ਪਿੰਡ ਰਸਤਾ ਲੁੱਟ ਲੀਆਂ ਪਹਾੜ ਤੇ ਪਿੰਡ ਵਾਲੇ ਜਾਨ ਬਚਾ ਕੇ ਸਾਰਾ ਚਮਕੌਰ ਖਾਲੀ ਹੋ ਗਿਆ ਨਿਕਲ ਗਏ ਸੀ ਸਾਰੇ ਚਮਕੌਰ ਖਾਲੀ ਕਰ ਲਿਆ ਇਹ 21 ਦਸੰਬਰ ਜਿਹੜੀ ਰਾਤ ਲੰਗੀ ਹੈ ਇਹਨਾਂ ਨੇ ਤੰਬੂ ਲਾ ਲਏ ਸੀ ਆਪ ਉਹ ਆਪਣੇ ਘੇਰਾ ਪਾ ਲਿਆ ਸੀ ਵੀ ਹੁਣ ਗੜੀ ਦੇ ਆਲੇ ਦੁਆਲੇ ਘੇਰਾ ਪਾ ਲਿਆ ਖਾਲੀ ਕਰਾ ਕੇ ਪਿੰਡ ਕਹਿੰਦੇ ਹੁਣ ਨਹੀਂ ਜਾਣ ਦੇਣਗੇ ਇਹ ਹੁਣ ਖਤਮ ਹੋ ਜੂ ਗੱਲ ਸਵੇਰ ਦਾ ਬਸ ਦਿਨ ਚੜੇ ਸਹੀ ਐਸਾ ਮੁਕਾਬਲਾ ਹੋਣਾ ਹੈ ਖਤਮ ਹੋ ਜਾਣੀ ਹੈ ਖੇਡ ਸਾਰੀ ਬਸ ਇਹ ਇੰਨਾ ਚੀ ਰੀ ਸੀ ਬਸ ਆਨੰਦਪੁਰ ਤੋਂ ਚਮਕੌਰ ਤੱਕ ਹੀ ਪਹੁੰਚਣਾ ਸੀ ਪਹੁੰਚ ਗਏ ਹੁਣ ਕੱਲ ਖਤਮ ਹੋ ਜਾਣਾ ਲੱਖਾਂ ਦੀ ਗਿਣਤੀ ਹੈ ਥੋੜੇ ਜੇ ਬੰਦੇ ਅੰਦਰ ਅੱਛਾ ਇਹ ਇੱਕ ਭੇਤ ਰਿਹਾ ਆਈਡੀਆ ਨਹੀਂ ਸੀ ਵੀ ਅੰਦਰ ਬੰਦੇ ਕਿੰਨੇ ਆ ਆਈਡੀਆ ਨਹੀਂ ਉਹਨਾਂ ਨੂੰ ਲੱਗਿਆ ਵੀ 40 ਜਣਿਆਂ ਦਾ ਆਈਡੀਆ ਨਹੀਂ ਸੀ ਇਹ ਨਹੀਂ ਸੀ ਪਤਾ ਵੀ ਕਿੰਨੇ ਐ ਇਹ ਹੁਣ 500 ਬੰਦੇ ਅੰਦਰ ਐ ਕਿ 1000 ਬੰਦੇ ਅੰਦਰ ਐ ਇਹ ਆਈਡੀਆ ਹੀ ਨਹੀਂ ਸੀ ਇੰਨਾ ਸੀ ਵੀ ਗਿਣਤੀ ਦੇ ਸਿੱਖਦੇ ਗਿਣਤੀ ਦੇ ਪਰ ਪੱਕਾ ਨਹੀਂ ਪਤਾ ਸੀ ਜਦੋਂ ਸਵੇਰ ਹੋਈ ਫਿਰ ਨਗਾਰੇ ਤੇ ਝੋਟ ਲੱਗੀ ਉਸ ਵੇਲੇ ਫਿਰ ਪਾਸ਼ਾ ਸਾਵਧਾਨ ਹੋਏ ਸਾਰੇ ਸਿੱਖਾਂ ਨੂੰ ਕੈਮ ਕੀਤਾ ਸਾਰਿਆਂ ਨੇ ਕਹਿੰਦੇ ਬਾਣੀ ਦਾ ਨਿਤਨੇਮ ਕੀਤਾ ਜਿਉਂ ਹੀ ਦਿਨ ਚੜ੍ਹਿਆ ਛੱਤ ਤੇ ਚੜ੍ਹ ਕੇ ਵੇਖਿਆ ਭਾਈ ਦਇਆ ਸਿੰਘ ਨੇ ਆ ਕੇ ਆਖਿਆ ਮਹਾਰਾਜ ਧਰਤੀ ਨਹੀਂ ਦਿਸਦੀ ਸਿਪਾਈ ਦੇ ਆਲੇ-ਦੁਆਲੇ ਕੋਈ ਥਾਂ ਖਾਲੀ ਨਹੀਂ ਛੱਤਾਂ ਤੇ ਕੋਠਿਆਂ ਤੇ ਖੁੱਲੇ-ਖੁੱਲੇ ਪਿੰਡ ਹੁੰਦੇ ਸੀ ਉਦੋਂ ਰਾਜਸਥਾਨ ਵਾਂਗੂ ਦੂਰ-ਦੂਰ ਘਰ ਹੁੰਦੇ ਸੀ ਮਹਾਰਾਜ ਹਰ ਪਾਸੇ ਸਿਪਾਈ-ਸਿਪਾਈ ਦਿਸਦੇ ਹਰ ਪਾਸੇ ਬਹੁਤ ਜ਼ਿਆਦਾ ਬੰਦੇ ਐ ਗਿਣਤੀ ਤੋਂ ਬਾਹਰ ਹੀ ਕੰਮ ਐ ਗਰੀਬ ਨਵਾਜ਼ ਕਹਿੰਦੇ ਫਿਰ ਹੁਣ ਅੱਠ-ਅੱਠ ਸਿੱਕਾਂ ਦਾ ਜਥਾ جا ਕੇ ਜੂਝ ਕੇ ਸਿੱਧੀਆਂ ਪ੍ਰਾਪਤ ਕਰੀਏ 10 ਲੱਖ ਫੌਜ ਸੀ 8 ਜਣੇ ਜਾਂਦੇ ਸੀ ਇੱਕ ਇੱਕ ਨੂੰ ਸਵਾ ਸਵਾ ਲੱਖ ਆਉਂਦਾ ਸੀ ਗੁਰੂ 10 ਲੱਖ ਨੂੰ ਜੇ 8 ਤੇ ਵੰਡ ਲਈਏ ਨਾ ਤੇ ਸਵਾ ਸਵਾ ਲੱਖ ਆਉਂਦਾ ਹੈ ਇੱਕ ਇੱਕ ਪਹਿਲਾ ਜਥਾ ਗੁਰੂ ਸਾਹਿਬ ਨੇ ਤੋੜਿਆ ਇਹ ਤੁਰੇ ਵੀ ਸਿੱਖ ਤਾਂ ਜਥਾ ਬਣਾ ਕੇ ਇਹ ਤੁਰੇ ਵੀ ਤਾਂ ਬਾਹਰ ਜਾ ਕੇ ਮੁਕਾਬਲਾ ਕਰੀਏ ਜੇ ਨਾ ਬਾਹਰ ਨਿਕਲੇ ਤੇ ਉਹਨਾਂ ਨੇ ਦਰਵਾਜੇ ਤੋੜ ਕੇ ਅੰਦਰ ਆ ਜਾਣਾ ਜੇ ਜਾਵਾਂਗੇ ਜਿੰਨਾ ਹੋ ਸਕੇਗਾ ਡਟ ਕੇ ਮੁਕਾਬਲਾ ਕਰਾਂਗੇ ਟਾਈਮ ਨਿਕਲੇਗਾ ਪਹਿਲਾ ਜਥਾ ਅੱਛ ਸਿੰਘ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੱਜ ਵਾਲੇ ਦਿਨ ਸਵਕਤੇ ਸਵੇਰੇ ਪਹਿਲਾ 8 ਜਥਾ 8 ਸਿਕਨਾਂ ਦਾ ਜਥਾ ਪੀਂਦੀਆ ਗੜੀ ਦਾ ਦਰਵਾਜਾ ਖੋਲਣ ਦੀ ਡਿਊਟੀ ਭਾਈ ਜੀਵਨ ਸਿੰਘ ਦੀ ਸੀ ਭਾਈ ਜੈਤਾ ਜੀ ਜਿਹਨੂੰ ਕਹਿੰਦੇ ਰੰਗਰੇਟੇ ਗੁਰੂ ਕੇ ਬੇਟੇ ਉਹ ਦਰਵਾਜੇ ਤੇ ਖੜੇ ਸੀ ਦਰਵਾਜਾ ਉਹਨਾਂ ਨੇ ਖੋਲਣਾ ਜਿਉਂ ਹੀ ਜਥਾ 8ਾਂ ਦਾ ਬਾਹਰ ਜਾਂਦਾ ਸੀ ਫਿਰ ਦਰਵਾਜਾ ਬੰਦ ਹੋ ਜਾਂਦਾ ਸੀ ਅੱਠ ਸਿੰਘ ਨਿਕਲੇ ਪਹਿਲਾਂ ਤੀਰਾਂ ਨਾਲ ਫਿਰ ਬਰਛਿਆਂ ਨਾਲ ਫਿਰ ਤਲਵਾਰ ਨਾਲ ਫਿਰ ਛੋਟੇ ਸ਼ਸਤਰ ਵੀ ਉਹਨਾਂ ਦੇ ਕੋਲ ਸੀ ਕਮਰ ਕੱਸਿਆਂ ਵਾਲੇ ਉਹਨਾਂ ਸ਼ਸਤਰਾਂ ਨਾਲ ਜਿੰਨਾ ਹੋ ਸਕਦਾ ਸੀ ਅੱਠੇ ਸਿੰਘ ਮੁਕਾਬਲਾ ਕਰਦੇ ਕਈ ਅੱਠ ਸਿੰਘ ਕਈ ਉਹਨਾਂ ਦੇ ਵਿੱਚੋਂ ਘੰਟਿਆਂ ਤੱਕ ਮੁਕਾਬਲਾ ਕਰ ਕਰਕੇ ਛੀਦ ਗਏ ਹੁਣ ਇਹ ਅੱਠ ਸਿੱਖ ਸੀ ਸਿਰਫ ਬੜਕੋ ਸ਼ੇਰਾਂ ਵਾਲੀ ਹੈ ਹਿੰਮਤ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਨੇ ਭਰੀ ਹੋਈ ਹੈ ਆਸ਼ੀਰਵਾਦ ਦੇ ਕੇ ਭੇਜਿਆ ਤੇ ਕੰਮ ਕਰਦਾ ਪਿਆਰ ਫਿਊਲ ਹੈ ਪਿਆਰ ਦਾ ਜਿੱਥੇ ਪਿਆਰ ਕੰਮ ਕਰਦਾ ਨਾ ਗੁਰਮਖੋ ਉੱਥੇ ਪੈਸਾ ਨਹੀਂ ਕੰਮ ਕਰ ਸਕਦਾ ਜਿੱਥੇ ਸੇਵਾਦਾਰ ਸੇਵਾ ਕਰਦੇ ਹੋਣਗੇ ਉੱਥੇ ਤਨਖਾਈਆ ਬੰਦਾ ਓਵੇਂ ਕੰਮ ਕਰ ਸਕਦਾ ਜਿੱਥੇ ਸੇਵਾਦਾਰ ਸੇਵਾ ਕਰਦੇ ਹੋਣਗੇ ਉੱਥੇ ਤਨਖਾਈਆ ਬੰਦਾ ਓਵੇਂ ਕੰਮ ਨਹੀਂ ਕਰ ਸਕਦਾ ਇਹ ਤੇ ਦੇਖਿਆ ਹੀ ਆਪਾਂ ਹੁਣ ਜੇ ਕਹਿ ਦੋ ਵੀ ਸਰੋਵਰ ਸਾਰਾ ਸਾਫ਼ ਕਰਨਾ ਹੈ ਇੱਥੇ ਜੇ ਸਰਕਾਰ ਸੇਵਾ ਚੱਲੀ ਸੀ ਕਹਿੰਦੇ ਇਹ ਪਤਾ ਹੀ ਨਹੀਂ ਲੱਗਾ ਵੀ ਜਿਹੜੇ ਉਹਦੇ ਵਿੱਚੋਂ ਗਾਦ ਨਿਕਲੀ ਉਹ ਗਈ ਕਿੱਥੇ ਇੰਨੇ ਲੋਕ ਆ ਗਏ ਇੱਕ ਦਿਨ ਜੀ ਕਰਕੇ ਸਾਫ਼ ਸਰ ਉਹ ਜਿਹੜਾ ਬੰਦਾ ਪਿਆਰ ਚ ਗਿਆ ਸੇਵਾ ਕਰਨ ਵਾਲਾ ਬੰਦਾ ਹੁੰਦਾ ਉਹਦੀ ਰੀਸ ਕਿਵੇਂ ਕਰੋਗੇ ਪ੍ਰੋਬਲਮ ਪੈ ਜੇ ਮਾਂ ਪੁੱਤ ਤੇ ਮਾਂ ਜਿਹੜੀ ਸਪੀਡ ਵਿੱਚ ਭੱਜ ਸਕਦੀ ਹੈ ਉੱਥੇ ਕੋਈ ਹੋਰ ਨਹੀਂ ਭੱਜ ਸਕਦਾ ਪਿਓ ਨੂੰ ਪਤਾ ਹੈ ਮੇਰੇ ਪੁੱਤ ਨੂੰ ਅਟੈਕ ਆ ਗਿਆ ਤੇ ਹਸਪੀਟਲ ਨੂੰ ਭੱਜਣਾ ਹੋਵੇ ਜਿੰਨੀ ਸਪੀਡ ਨਾਲ ਪਿਓ ਭੱਜ ਸਕਦਾ ਉਹ ਕੋਈ ਨਹੀਂ ਭੱਜ ਸਕਦਾ ਤਿਆਰ ਹੈ ਜਿਹੜਾ ਇਹ ਤੁਹਾਡੀ ਸਪੀਡ ਦਬਲ ਕਰ ਦਿੰਦਾ ਤਾਕਤ ਦਬਲ ਕਰ ਦਿੰਦਾ ਪਿਆਰ ਤੁਹਾਡੀ ਤਾਕਤ ਵਧਦਾ ਹੈ ਪ੍ਰੇਮ ਤੁਹਾਡਾ ਮੋਟੀਵੇਸ਼ਨ ਬਣਦਾ ਹੈ ਪ੍ਰੇਮ ਦੀ ਰਿਫਲੈਕਸ਼ਨ ਕੀ ਹੁੰਦੀ ਹੈ ਪ੍ਰੇਮ ਰਿਫਲੈਕਟ ਕਰਦਾ ਹੈ ਪ੍ਰੇਮ ਤੁਹਾਡਾ ਮੋਟੀਵੇਸ਼ਨ ਬਣਦਾ ਜਿਉਣ ਦੀ ਚਾਹ ਬਣਦਾ ਪ੍ਰੇਮ ਇਹਾਂ ਦਾ ਜਿਉਨ ਨੂੰ ਜੀ ਨਹੀਂ ਕਰਦਾ ਅਸਲ ਚ ਇਹਨਾਂ ਦੇ ਅੰਦਰੋਂ ਪ੍ਰੇਮ ਮਰ ਗਿਆ ਪ੍ਰੇਮ ਵਾਲੇ ਦੇ ਅੰਦਰ ਮੋਟੀਵੇਸ਼ਨ ਰਹਿੰਦਾ ਹੈ ਜਿਉਣਾ ਆਪਣੇ ਪਿਆਰੇ ਲਈ ਕੈਮ ਰਹਿੰਦਾ ਪ੍ਰੇਮ ਵਾਲਾ ਬੰਦਾ ਲੱਗਿਆ ਰਹਿੰਦਾ ਤੇ ਪ੍ਰੇਮ ਕਰਕੇ ਇਹ ਕਈ ਕਈ ਘੰਟਿਆਂ ਤੱਕ ਵੀ ਲੜਦੇ ਰਹੇ ਇਹ ਲੜਨ ਨਹੀਂ ਗਏ ਸੀ ਮਰਨ ਗਏ ਸੀ ਜਿਹੜਾ ਲੜਨ ਆਇਓ ਉਹਦੇ ਨਾਲ ਤੇ ਤੁਸੀਂ ਲੜ ਲਓਗੇ ਜਿਹੜਾ ਮਰਨ ਆਇਓ ਉਹਦੇ ਨਾਲ ਕਿਵੇਂ ਲੜੋਗੇ ਫਰਕ ਹੈ ਨਾ ਬਹੁਤ ਵੱਡਾ ਸਿਪਾਈ ਲੜਨ ਆਏ ਐ ਸਿਪਾਈਆਂ ਨੂੰ ਕਈਆਂ ਨੂੰ ਤੇ ਇਹ ਵੀ ਲੱਗਦਾ ਵੀ ਗੁਰੂ ਗੋਬਿੰਦ ਸਿੰਘ ਹੈ ਕੌਣ ਨੇ ਸਾਨੂੰ ਤੇ ਹੁਕਮ ਹੋਇਆ ਵੀ ਲੜਨਾ ਕਈਆਂ ਨੂੰ ਤੇ ਪਤਾ ਹੀ ਨਹੀਂ ਉਹ ਲੜਨ ਆਏ ਐ ਗੁਰੂ ਗੋਬਿੰਦ ਸਿੰਘ ਆਲੇ ਲੜਨ ਨਹੀਂ ਗਏ ਤੇ ਮਰਨ ਗਏ ਇਹ ਤੇ ਮਰਨ ਗਏ ਜਿਹੜਾ ਲੜਨ ਆਏ ਉਹਦੇ ਨਾਲ ਤੇ ਲੜੀਏ ਜਿਹੜਾ ਮਰਨ ਆਇਆ ਉਹਦੇ ਨਾਲ ਕੀ ਲੜੀਏ ਉਹ ਤੇ ਜਿੱਧਰ ਨੂੰ ਹੁੰਦਾ ਚੱਲੀ ਜਾਂਦਾ ਇਹਨੂੰ ਤੇ ਡਰ ਹੀ ਨਹੀਂ ਲੱਗਦਾ ਵੀ ਮੈਂ ਵੱਟੇ ਆ ਜਾਊਂਗਾ ਤੇ ਤਿਆਰ ਹੀ ਬੈਠਾ ਵੀ ਮਰਨ ਚੱਲੇ ਆਂ ਬੰਦਾ ਮਰਨ ਨਹੀਂ ਤੁਰ ਪਵੇ ਉਹਨੂੰ ਤੁਸੀਂ ਦੱਸੋ ਕੀ ਕਰੋਗੇ ਤੁਸੀਂ ਉਹਦਾ ਜਿਹੜਾ ਆ ਹੀ ਮਰਨ ਜਾਵੇ ਤੇ ਮਹਾਰਾਜ ਆਲੇ ਜਿਹੜੇ ਸੀ ਇਧਰ ਆਲੇ ਇਹ ਕਹਿੰਦੇ ਸੀ ਲੜਨ ਨਹੀਂ ਚੱਲੇ ਮਰਨ ਚੱਲੇ ਆ ਇਹ ਤਿਆਰੀ ਕਰਕੇ ਜਾਂਦੇ ਸੀ ਸੋਚ ਕੇ ਜਾਂਦੇ ਸੀ ਵਾਪਸ ਨਹੀਂ ਆਉਣਾ ਉਧਰ ਵਾਲੇ ਕਹਿੰਦੇ ਸੀ ਜੇ ਕੁਝ ਲੜਾਂਗੇ ਬਾਦਸ਼ਾਹ ਖੁਸ਼ ਹੋਊ ਬਾਦਸ਼ਾਹ ਖੁਸ਼ ਹੋਏਗਾ ਸਾਨੂੰ ਇਨਾਮ ਦੇਏਗਾ ਉਹ ਇਨਾਮ ਮੰਗਦੇ ਐ ਜਾਗੀਰਾਂ ਮੰਗਦੇ ਐ ਪੈਸਾ ਮੰਗਦੇ ਐ ਇਹ ਮੰਗਦੇ ਹੀ ਕੁਝ ਨਹੀਂ ਐ ਕਹਿੰਦੇ ਬਾਦਸ਼ਾਹ ਤੁਹਾਡਾ ਕਰਜ਼ਾ ਲਾਉਣਾ ਤੁਸੀਂ ਸਾਨੂੰ ਗਲਵਕੜੀਆਂ ਪਾਈਆਂ ਪਿਆਰ ਕੀਤਾ ਤੁਸੀਂ ਸਾਨੂੰ ਜੋ ਦੇ ਦਿੱਤਾ ਦੇ ਦਿੱਤਾ ਹੁਣ ਤੇ ਅਸੀਂ ਜ਼ਿੰਦਗੀ ਦੇਣੀ ਐ ਬਸ ਇਨਾਂ ਦੇ ਮੰਗਣਾ ਥੋੜਾ ਵੀ ਬਾਦਸ਼ਾਹ ਖੁਸ਼ ਕਰਨਾ ਹੈ ਬਾਦਸ਼ਾਹ ਫਿਰ ਸਾਨੂੰ ਆਹ ਦਊ ਸਾਨੂੰ ਆਹ ਦਊ ਇਹ ਕਹਿੰਦੇ ਕਲਗੀਆਂ ਵਾਲਾ ਸਾਰਾ ਕੁਝ ਦਈ ਬੈਠਾ ਹੁਣ ਤੇ ਸਾਡੀ ਵਾਰੀ ਹੈ ਗੁਰੂ ਗੋਬਿੰਦ ਸਿੰਘ ਤੇ ਦਈ ਬੈਠੇ ਸਾਨੂੰ ਸਾਰਾ ਕੁਝ ਹੁਣ ਤੇ ਸਾਡੀ ਵਾਰੀ ਹੈ ਤੇ ਜਦੋਂ ਮਰਨ ਤੱਕ ਗੱਲ ਚੱਲੇ ਜਾਂਦੀ ਨਾ ਫਿਰ ਕੁਝ ਨਹੀਂ ਰਹਿੰਦਾ ਕੁਝ ਫਿਰ ਬੰਦਾ ਬਚਾ ਕੇ ਨਹੀਂ ਨਾ ਲੜਦਾ ਵੀ ਸੱਟ ਨਾ ਵੱਜੇ ਬਾਹ ਬਚਾ ਲਓ ਲੱਤ ਬਚਾ ਲਓ ਫਿਰ ਐ ਨਹੀਂ ਨਾ ਬੰਦਾ ਲੜਦਾ ਇਹ ਅੱਠੇ ਦੇ ਅੱਠੇ ਜੂਝ ਕੇ ਸ਼ੀਧੀ ਪ੍ਰਾਪਤ ਕਰ ਗਏ ਫਿਰ ਦੂਜਾ ਜਥਾ ਤਿਆਰ ਹੋਇਆ ਅੱਤ ਸਿੰਘਾਂ ਦਾ ਮਹਾਰਾਜ ਸਾਨੂੰ ਆਗਿਆ ਦੇ ਦਿਓ ਲਓ ਜੀ ਉਹ ਵੀ ਤੁਰ ਪਏ ਅੱਠੇ ਦੇ ਅੱਠੇ ਜੂਝ ਕੇ ਸ਼ੀਧੀ ਪ੍ਰਾਪਤ ਕਰ ਗਏ ਤੀਜਾ ਜਥਾ ਤਿਆਰ ਹੋ ਰਿਹਾ ਕਮਰ ਕੱਸੇ ਕਰ ਰਿਹਾ ਹੈ ਬਾਬਾ ਜੀਤ ਸਿੰਘ ਜੀ ਆਏ 18 ਸਾਲ ਦੇ ਹੋਏ ਨਹੀਂ 17 ਸਾਲ 10 ਮਹੀਨੇ 15 ਦਿਨ ਦੀ ਉਮਰ 17 ਸਾਲ 10 ਮਹੀਨੇ 15 ਦਿਨ ਦੀ ਉਮਰ ਹੈ ਬਾਬਾਜੀ ਸਿੰਘ ਅੱਜ ਉਹ ਆਵੇ ਤੇ ਆ ਕੇ ਬੇਨਤੀ ਕੀਤੀ ਸੱਚੇ ਪਾਤਸ਼ਾਹ ਮੇਦੂ ਅਠ ਸਿੰਘਾਂ ਦਾ ਜਿਹੜਾ ਆ ਜਥਾ ਚੱਲਿਆ ਨਾ ਇਹਦੇ ਨਾਲ ਜਾਣ ਦੀ ਆਗਿਆ ਦੇ ਦਿਓ ਜੂਝ ਕੇ ਸ਼ੀਤੀ ਪ੍ਰਾਪਤ ਕਰਨਾ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਅਜੀਤ ਸਿੰਘ ਨੂੰ ਐਦਾਂ ਫੜ ਕੇ ਮੋਢਿਆਂ 'ਕੋ ਪਾਤਸ਼ਾਹ ਦੇ ਬਰਾਬਰ ਦਾ ਕੱਦ ਹੈ ਕਲਗੀਆਂ ਵਾਲੇ ਪਾਤਸ਼ਾਹ ਤੋਂ ਵੀ ਥੋੜਾ ਜਿਹਾ ਉੱਪਰ ਤੂੰ ਜਾਂਦਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕੱਦ ਇਤਿਹਾਸਕਾਰ ਲਿਖਦੇ ਐ 5 ਫੁੱਟ 10 ਇੰਚ 10 11 ਇੰਚ ਦੇ ਬਰਬ ਇਹ 10 ਤੋਂ 11 ਇੰਚ ਤੱਕ ਸੀ ਉਹਨਾਂ ਦੇ ਬਾਣਾ ਚੋਲੇ ਜਿਹੜੇ ਪਏ ਆ ਉਹਨਾਂ ਦੀ ਮਿੰਤੀ ਕਰਕੇ ਵੇਖਿਆ ਜਾਂਦਾ ਤਾਂ ਉਹਨਾਂ ਦਾ ਤਕਰੀਬਨ ਕੱਦ 5 ਫੁੱਟ 10 ਜਾਂ 11 ਇੰਚ ਬਣਦਾ ਹੈ ਤੇ ਬਾਬਾ ਜੀਤ ਸਿੰਘ ਉਹ ਤੋਂ ਵੀ ਕੱਦ ਤਾਂ ਘੱਟਦਾ ਥੋੜਾ ਜਿਹਾ ਬਾਦਸ਼ਾਹ ਤੋਂ ਵੀ ਕੱਦ ਥੋੜਾ ਲੰਬਾ ਹੈ ਤੇ ਕਹਿੰਦੇ ਗੁਰੂ ਗੋਬਿੰਦ ਸਿੰਘ ਨੇ ਇਦਾਂ ਮੋਢਿਆਂ ਤੋਂ ਫੜ ਕੇ ਆਖਿਆ ਪੁੱਤਰਾ ਜਦੋਂ ਤੂੰ ਹੋਇਆ ਸੈਨਾ ਉਦੋਂ ਮੈਂ ਪਹਿਲੀ ਜੰਗ ਜਿੱਤੀ ਸੀ ਸਾਤਿਆ ਕਾਲ ਹਾਂਜੀ ਇੱਕ ਬੇਨਤੀ ਜ਼ਰੂਰ ਮੈਂ ਵਿਚਦੀ ਕਰਾਂਗਾ 10 ਵਜੇ ਐ 10 ਵਜੇ ਕੇ 10 ਮਿੰਟ ਤਕਰੀਬਨ 2 ਘੰਟੇ ਦੇ ਨੇੜੇ ਲੰਘ ਗਿਆ ਸਮਾਂ ਪਤਾ ਹੀ ਨਹੀਂ ਲੱਗਿਆ ਕਾਇਮ ਕਿਧਰ ਭਜਿਆ ਜਾਂਦਾ ਹੈ ਰੁਕਦਾ ਹੀ ਨਹੀਂ ਦੇ ਤੇ ਰੋਕ ਫੜ ਕੇ ਰੋਕ ਲਈਏ ਰੁਕਦਾ ਹੀ ਨਹੀਂ ਭਜਿਆ ਹੀ ਜਾਂਦਾ ਤੇ ਆਪਾਂ ਬਹੁਤਾ ਵੀ ਸਮਾਂ ਨਹੀਂ ਲਾਉਣਾ ਵੀ ਇੱਥੇ 12:00 ਵਜਣੇ ਆ ਪਰ ਥੋੜਾ ਜਿਹਾ ਇਹ ਟਿਕਾਣਾ ਬਣਾ ਕੇ ਆਇਤਾ ਬਾਬਾ ਜੀ ਅਜੀਤ ਸਿੰਘ ਜੀ ਨੂੰ ਮੋਢਿਆਂ ਤੋਂ ਫੜ ਕੇ ਦਸ਼ਮੇਸ਼ ਜੀ ਕਹਿਣ ਲੱਗੇ ਪੁੱਤਰਾ ਜਦੋਂ ਤੂੰ ਹੋਇਆ ਸੀ ਮੈਂ ਪਹਿਲੀ ਜੰਗ ਜਿੱਤੀ ਸੀ ਉਦੋਂ ਮੈਂ ਮੈਦਾਨੇ ਜੰਗ ਵਿੱਚੋਂ ਮੁੜਿਆ ਤੇ ਮੈਨੂੰ ਘਰੋਂ ਖਬਰ ਮਿਲੀ ਪੁੱਤਰ ਹੋਇਆ ਹੈ ਗੁਰੂ ਗੋਬਿੰਦ ਸਿੰਘ ਜੀ ਮੈਂ ਜੰਗ ਤੋਂ ਮੁੜਿਆ ਸੀ ਜਿੱਦਣ ਮੈਨੂੰ ਤੇਰਾ ਸੁਨੇਹਾ ਮਿਲਿਆ ਸੀ ਕਿ ਪੁੱਤ ਹੋਇਆ ਤੇ ਮੈਂ ਉਦੋਂ ਜਿੱਤ ਕੇ ਆਉਣ ਦੀ ਖੁਸ਼ੀ ਵਿੱਚ ਘਰੇ ਪੁੱਤ ਹੋਇਆ ਸੀ ਉਦੋਂ ਫਿਰ ਮੈਂ ਜਿੱਤ ਕੇ ਆਇਆ ਸੀ ਤੇ ਮੈਂ ਤੇਰਾ ਨਾਂ ਉਸ ਦਿਨ ਅਜੀਤ ਸਿੰਘ ਰੱਖਿਆ ਸੀ ਪੁੱਤ ਆਪਣਾ ਨਾਂ ਸਫਲ ਕਰੀ ਜੋ ਪੜਾਇਆ ਪੜਿਆ ਕਹਿ ਰਹੀ ਉਹਨੇ ਮੱਥਾ ਟੇਕਿਆ ਗੁਰੂ ਸਾਹਿਬ ਨੂੰ ਨਮਸਕਾਰ ਕਰਨ ਲੱਗਾ ਜਿਵੇਂ ਸਿੱਖ ਮੱਥਾ ਟੇਕਦੇ ਸੀ ਓਵੇਂ ਹੀ ਮੱਥਾ ਟੇਕਿਆ ਚਰਣਾ ਤੇ ਸਿਰ ਰੱਖ ਕੇ ਨਮਸਕਾਰ ਕੀਤੀ ਮੋਢਿਆਂ ਤੋਂ ਫੜ ਕੇ ਗੁਰੂ ਸਾਹਿਬ ਨੇ ਗੱਲ ਨਾਲ ਲਾਇਆ ਗਲਵਕੜੀ ਪਾ ਕੇ ਫਿਰ ਆਪਣੇ ਪੁੱਤ ਨੂੰ ਤਿਆਰ ਪਰ ਤਿਆਰ ਕਰਕੇ ਕਹਿੰਦੇ ਆਪ ਤੀਰਾਂ ਦਾ ਵੱਡਾ ਪੱਥਾ ਤੀਰ ਕਾਫੀ ਵੱਡੀ ਗਿਣਤੀ ਚ ਵੱਡਾ ਪੱਥਾ ਭਰ ਕੇ ਤੀਰਾਂ ਦਾ ਐ ਜਿੰਨ ਜਿੰਨ ਕੇ ਤੀਰ ਪਾਏ ਵੀ ਆ ਤੀਰ ਭਰਤੇ ਕਮਾਨ ਸੈੱਟ ਕੀਤੀ ਵਧੀਆ ਇੱਕ ਨੇਜਾ ਹੱਥ ਚ ਫੜਾਇਆ ਤਲਵਾਰ ਗੁਰੂ ਸਾਹਿਬ ਨੇ ਫੜਾਈ ਤਮਰ ਕッセ ਵਾਲੇ ਸ਼ਸਤਰ ਸਾਰੇ ਉਹ ਵੀ ਫਿੱਟ ਕੀਤੇ ਸਾਰਾ ਤਿਆਰ ਪਰ ਤਿਆਰ ਕਰਕੇ ਗੁਰੂ ਸਾਹਿਬ ਨੇ ਆਪ ਹਥੀ ਤਿਆਰ ਕਰਕੇ ਪੂਰਾ ਜਿਵੇਂ ਲਾੜੀ ਮੌਤ ਵਿਆਹਣ ਵਾਸਤੇ ਚੱਲੇ ਜਿਵੇਂ ਕੋਈ ਵਿਆਹ ਵਾਸਤੇ ਤਿਆਰ ਕਰਦਾ ਨਾ ਆਪਣੇ ਹੱਥੀ ਕਿਸੇ ਤੇ ਨਹੀਂ ਆਪ ਆਖ ਅਮਰ ਕੱਸਾ ਹੋਰ ਕਸਲਾ ਮਣਾ ਜਾ ਆ ਕਰ ਐਂ ਕਰ ਆ ਐ ਪੂਰਾ ਚੈੱਕ ਕਰ ਕਰਕੇ ਭੇਜ ਰਹੇ ਆ ਔਖਾ ਲੱਗਦਾ ਇਹ ਕਹਿਣਾ ਹੀ ਸੌਖਾ ਹੈ ਬੋਲ ਇਹ ਕਹਿਣਾ ਹੀ ਸੌਖਾ ਬੱਚਿਆਂ ਨੂੰ ਐ ਤੋੜਨਾ ਖੇਡ ਨਹੀਂ ਪਈ ਹੁੰਦੀ ਲੋਕੀ ਤੇ ਏਅਰਪੋਰਟਾਂ ਤੇ ਪੁੱਭਾ ਮਾਰ ਮਾਰ ਰੋਂਦੇ ਆ ਨਾਲੇ 2 ਸਾਲ ਨਹੀਂ ਚੱਲੇ ਆ ਕਿਤੇ ਬੱਚੇ ਤੋੜਨੇ ਸੌਖੇ ਨਹੀਂ ਹੁੰਦੇ ਗੱਲਾਂ ਹੀ ਨੇ ਅਹਿਸਾਸ ਕਰਕੇ ਵੇਖਿਓ ਇਹ ਫੀਲ ਕਰਕੇ ਵੇਖਿਓ ਵੀ ਐ ਤਿਆਰ ਕਰਕੇ ਪੁੱਤ ਭੇਜਣੇ ਖੇਡ ਨਹੀਂ ਪਈ ਗੁਰੂ ਸਾਹਿਬ ਨੇ ਅਜੀਤ ਸਿੰਘ ਨੂੰ ਫਿਰ ਅੱਠ ਸਿੰਘ ਜਿਹੜੇ ਚੱਲੇ ਸੀ ਸੱਤ ਉਹ ਤੇ ਅੱਠਵਾਂ ਅਜੀਤ ਸਿੰਘ ਨਾਲ ਭੇਜਿਆ ਤੁਰਨ ਲੱਗੇ ਫੇਰ ਗਲਵੱਕੜੀ ਪਾ ਕੇ ਮਿਲੇ ਸਾਰਿਆਂ ਨੂੰ ਮਿਲੇ ਸਾਰਿਆਂ ਨੂੰ ਥਾਪੜੇ ਦਿੱਤੇ ਉਹ ਬਾਹਰੋਂ ਤੁਰ ਪਿਆ ਮਹਾਰਾਜ ਉੱਚੀ ਗੱਡੀ ਤੋਂ ਹੌਣ ਹੋਣ ਲੱਗੇ ਉੱਪਰ ਨੂੰ ਜਾਣ ਲੱਗੇ ਸਿੰਘ ਕਹਿੰਦੇ ਮਹਾਰਾਜ ਤਾਰੇ ਗਿਣੇ ਜਾ ਸਕਦੇ ਐ ਆਰੇ ਤੀਰ ਨਹੀਂ ਗਿਣੇ ਜਾ ਸਕਦੇ ਉੱਤੇ ਜਾਓਗੇ ਤੀਰ ਬਹੁਤ ਆ ਰਹੇ ਐ ਮਹਾਰਾਜ ਕਹਿੰਦੇ ਨਹੀਂ ਮੈਂ ਵੇਖਣਾ ਐ ਮੈਂ ਵੇਖਣਾ ਐ ਕੀ ਵੇਖਣਾ ਐ ਇਹ ਕਿੰਨੇ ਕੁ ਫੱਟ ਖਾਉ ਲੱਗਦਾ ਕਿਵੇਂ ਐ ਅੱਜ ਲੜੂ ਕਿਵੇਂ ਮੈਂ ਵੇਖਾਂ ਐ ਬੜਾ ਉਫਰ ਐ ਹੰਦਾ ਟੀਕਾ ਲੱਗਣ ਲੱਗੇ ਨਾ ਪੁੱਤ ਨੂੰ ਬਿਓਗ ਬਾਹਰੋਂ ਨਿਕਲ ਜਾਂਦਾ ਡਾਕਟਰ ਨੂੰ ਕਹਿੰਦਾ ਤੂੰ ਆਪੇ ਹੀ ਲਾ ਦੇ ਚੇ ਰੂ ਮੇਰੇ ਤੋਂ ਵੇਖਿਆ ਨਹੀਂ ਇਹਨੇ ચીਕ ਮਾਰਨੀ ਹੈ ਮੇਰੇ ਤੋਂ ਵੇਖਿਆ ਨਹੀਂ ਬੱਚਾ ਰੋਂਦਾ ਦੇ ਝੱਲ ਨਹੀਂ ਹੁੰਦਾ ਮਾਰਾ ਕਹਿੰਦੇ ਮੈਂ ਵੇਖਣਾ ਹੈ ਬਲਾ ਲੜਦਾ ਕਿਵੇਂ ਜੂਝਦਾ ਕਿਵੇਂ ਉੱਤੇ ਜਾ ਕੇ ਇਹ ਸ਼ਸਤਰ ਵਿਦਿਆ ਖੇਡਦਿਆਂ ਨੂੰ ਤੇ ਕਈ ਵਾਰੀ ਵੇਖਿਆ ਸੀ ਅੱਜ ਲੜਦਿਆਂ ਨੂੰ ਕਸ਼ਪੀਸ਼ ਜੀ ਨੇ ਅਜੀਤ ਸਿੰਘ ਨੂੰ ਵੇਖਿਆ ਜਿੰਨੇ ਤੀਰ ਸੀ ਉਹ ਚਲਾਉਂਦਾ ਰਿਹਾ ਅਛਾਨ ਗਏ ਸੀ ਗੁਰੂ ਗੋਬਿੰਦ ਸਿੰਘ ਦਾ ਪੁੱਤ ਆ ਗਿਆ ਬਾਹਰ ਨਿਕਲਨ ਸਾਰੀ ਵੇਖ ਲਿਆ ਸੀ ਕਿਹਦੇ ਪੁੱਤ ਹੈ ਉਹਨਾਂ ਦਾ ਚਿਹਰਾ ਕਲਗੀਆਂ ਵਾਲੇ ਪਾਸ਼ਾ ਵਰਗਾ ਸਾਰੇ ਕਹਿੰਦੇ ਸੀ ਉਹ ਉਹਨਾਂ ਦਾ ਬੇਟਾ ਪੁੱਤ ਹੈ ਪਰਜੰਦਾ ਗੁਰੂ ਗੋਬਿੰਦ ਸਿੰਘ ਇਹ ਅਜਦਾ ਦੇਣਾ ਦੁਪਹਿਰ ਦਾ ਸਮਾਂ ਸੀ ਬਾਬਾ ਅਜੀਤ ਸਿੰਘ ਸਾਰੇ ਤੀਰ ਜਿਹੜੇ ਸੀ ਵਾਰੀ-ਵਾਰੀ ਚਲਾਉਂਦੇ ਰਹੇ ਕਈਆਂ ਨੂੰ ਵਿੰਨ ਦਾ ਇੱਕ ਇੱਕ ਤੀਰ ਗਿਆ ਸਾਰਾ ਤੀਰਾਂ ਦਾ ਪੱਥਾ ਖਤਮ ਹੋ ਗਿਆ ਕਮਾਨ ਸਿੱਟਤੀ ਪਰੇ ਫਿਰ ਬਰਸ਼ਾ ਚੱਕਿਆ ਉਹ ਜਿੰਨਾ ਹੋ ਸਕਿਆ ਉਹਦੇ ਨਾਲ ਲੜੇ ਕਿਸੇ ਬੰਦੇ ਨੇ ਸੰਜੋਪਾਈ ਸੀ ਉਹਦੇ ਵਿੱਚ ਦੀ ਤੇ ਲੱਗਿਆ ਪਰ ਜਦੋਂ ਐਨ ਲੱਗਣ ਲੱਗੇ ਤੇ ਬਰਛਾ ਟੁੱਟ ਗਿਆ ਕਹਿੰਦੇ ਬਰਛਾ ਟੁੱਟਣ ਤੋਂ ਬਾਅਦ ਬਾਬਾ ਜੀਤ ਸਿੰਘ ਨੇ ਫਿਰ ਤਲਵਾਰ ਕੱਢ ਲਈ ਤਲਵਾਰ ਨਾਲ ਲੜਦੇ ਰਹੇ ਲੜਦਿਆਂ ਲੜਦਿਆਂ ਜਦੋਂ ਤਰਵਾਰ ਵੀ ਡਿੱਗੀ ਫਿਰ ਕਮਰ ਕੱਸੇ ਵਾਲੇ ਹਥਿਆਰ ਕੱਢ ਕੇ ਵੀ ਲੜਦੇ ਰਹੇ ਫਿਰ ਉਹ 200 ਬੰਦਾ ਕਹਿੰਦੇ ਇਕੱਠਾ 200 ਬੰਦੇ ਨੇ ਇਕੱਠੇ ਨੇ ਬਾਬਾ ਜੀਤ ਸਿੰਘ ਤੇ ਹਮਲਾ ਕੀਤਾ ਉੱਤੇ ਘੜੀ ਦੇ ਖੜੇ ਵੇਖਦੇ ਸੀ ਕੋਈ ਤੀਰ ਮਾਰੇ ਕੋਈ ਬਰਸ਼ਾ ਮਾਰੇ ਸਿਰ ਤੋਂ ਲੈ ਕੇ ਪੈਰਾਂ ਤੱਕ ਐ ਖੂਨ ਨਾਲ ਪਿੱਛੇ ਹੋਏ ਸੀ ਜਿਵੇਂ ਰੰਗ ਦਾ ਕੋਈ ਭਰਿਆ ਪਾ ਦਵੇ ਨਾ ਉੱਤੇ ਐ ਲਾਲ ਪੂਰਾ ਸ਼ਰੀਰ ਹੋਇਆ ਪੂਰਾ ਸ਼ਰੀਰ ਤੇ ਮਹਾਰਾਜ ਉੱਚੀ ਗੜੀ ਤੋਂ ਖੜਕੇ ਆਪਣੇ ਪੁੱਤ ਨੂੰ ਦਿਨ ਦਾ ਟਾਈਮ ਸੀ ਦੁਪਹਿਰ ਦਾ ਟਾਈਮ ਸੀ ਆਪਣੇ ਪੁੱਤ ਨੂੰ ਸ਼ਹੀਦ ਹੁੰਦਿਆਂ ਵੇਖਦੇ ਐ ਐਦਾਂ ਹੀ ਜਦੋਂ ਧਰਤੀ ਤੇ ਡਿਗਿਆ ਐਦਾਂ ਦੂਰੋਂ ਗੁਰੂ ਗੋਬਿੰਦ ਸਿੰਘ ਵੱਲ ਵੇਖਦੇ ਆ ਤੇ ਕਲਗੀਆਂ ਵਾਲੇ ਪਾਸ਼ਾ ਨੇ ਜਿਉਂ ਹੀ ਬਾਬਾ ਜੀਤ ਸਿੰਘ ਧਰਤੀ ਤੇ ਡਿਗਦੇ ਐ ਪਾਸ਼ਾ ਕੱਜ ਕੇ ਜਕਾਰਾ ਬੁਲਾਉਂਦੇ ਐ ਚੜਤੀ ਕਾਲਾ ਨਾਲ ਜਦੋਂ ਜਕਾਰਾ ਬੁਲਾਉਂਦੇ ਆ ਥੱਲੇ ਸਿੰਘਾਂ ਦੀ ਹਿੰਮਤ ਨਹੀਂ ਪੈਂਦੀ ਬੋਲੀਏ ਕਿ ਨਹੀਂ ਵਾਪਸ ਸਤਿ ਸ੍ਰੀ ਅਕਾਲ ਕਿਵੇਂ ਕਹਿਣਾ ਲੱਗੇ ਉਹ ਬੋਲੇ ਸੋ ਨਿਹਾਲ ਵੀ ਆਪ ਹੀ ਕਹਿੰਦੇ ਐ ਤੇ ਸਤਿ ਸ੍ਰੀ ਅਕਾਲ ਵੀ ਆਪ ਹੀ ਕਹਿੰਦੇ ਉਹਨਾਂ ਨੂੰ ਲੱਗਦਾ ਵੀ ਉਹ ਤਸ਼ਹੀਦ ਹੋਇਆ ਅੱਖਾਂ 'ਚੋਂ ਪਾਣੀ ਆ ਗਿਆ ਸਿੰਘਾਂ ਦੇ ਵੇਖ ਕੇ ਮਹਾਰਾਜ ਅਜੀਤ ਸਿੰਘ ਗਿਆ ਜਦੋਂ ਮਹਾਰਾਜ ਥੱਲੇ ਆਏ ਖੁਸ਼ ਨਹੀਂ ਮੇਰਾ ਪੁੱਤ ਸ਼ਹੀਦ ਹੋਇਆ ਬੜੇ ਫਟ ਖਾਤੇ ਐਂਦਾ ਐਂਦਾ ਲੜਿਆ ਸੋਚਿਆ ਨਹੀਂ ਸੀ ਐਂਦਾ ਲੜੂ ਸੋਚਿਆ ਨਹੀਂ ਸੀ ਐਂ ਕਰੂ ਕਲਗੀਆਂ ਵਾਲੇ ਪਾਸ਼ਾ ਐਂਦਾ ਬੜੇ ਮਾਨ ਨਾਲ ਦੱਸਦੇ ਐ ਇਹਨੇ ਨੂੰ ਕਹਿੰਦੇ ਬਾਬਾ ਜੀ ਜੁਝਾਰ ਸਿੰਘ ਖੜੇ ਐ ਉਹ ਕਹਿੰਦੇ ਮਹਾਰਾਜ ਦਇਆ ਸੇ ਵਿਛੜ ਕਰ ਹਮੇ ਜੀਣਾ ਨਹੀਂ ਆਤਾ ਖਾਣਾ ਨਹੀਂ ਸੋਣਾ ਨਹੀਂ ਪੀਣਾ ਨਹੀਂ ਆਤਾ ਕਲਗੀਆਂ ਵਾਲਿਓ ਕਾਣੀ ਵੰਡ ਮਹਾਰਾਜ ਕਰਤੀ ਇਕੱਠੇ ਰਹੇ ਇਕੱਠੇ ਖੇਡੇ ਇਕੱਠੇ ਬਲੇ ਕਿੱਥਾ ਸਾਰਾ ਕੁਝ ਸਿੱਖਿਆ ਅੱਜ ਜਾਣ ਦੀ ਵਾਰੀ ਆਈ ਤੇ ਕੱਲੇ-ਕੱਲੇ ਕਰਤੇ ਤੁਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਪੁੱਤ ਜਾਣ ਕੇ ਪੁੱਛਦੇ ਤੈਨੂੰ ਅਜੇ ਲੜਨਾ ਤੇ ਆਉਂਦਾ ਨਹੀਂ ਕਹਿੰਦੇ ਮਹਾਰਾਜ ਲੜਨਾ ਨਹੀਂ ਆਉਂਦਾ ਮਰਨਾ ਤੇ ਆਉਂਦਾ ਹੀ ਐ ਜਾਣ ਦਿਓ ਮੈਂ ਨਹੀਂ ਰਹਿ ਸਕਦਾ ਆਪਣੇ ਭਰਾ ਬਿਨਾ ਇਕੱਠੇ ਰਹੇ ਆ ਮੈਨੂੰ ਆਗਿਆ ਦਿਓ ਇਹ 14 ਸਾਲ ਦੀ ਉਮਰ ਹੈ 15 ਦੇ ਹੋਏ ਨਹੀਂ ਅਜੇ ਕੁਝ ਮਹੀਨਿਆਂ ਦੇ ਹੋਏ ਬਸ ਫਿਰ ਬਾਬਾ ਜੁਝਾਰ ਸਿੰਘ ਨੂੰ ਉੱਠ ਜਾ अजीत ਤਨਗੁਰੂ ਗੋਬਿੰਦ ਸਿੰਘ ਸੱਚੇ ਪਾਸ਼ਾ ਆ ਕਬਤਾ ਸੁਣੋ ਉੱਠ ਜਾ अजीत ਹੋ ਜਾ ਤਿਆਰ ਮਗਰੇ ਹੀ ਤੇਰੇ ਆਉਂਦਾ ਜੁਝਾਰ ਉੱਠ ਜਾ ਇਹ ਬਾਬਾ अजीत ਸਿੰਘ ਜੀ ਨੂੰ ਜਦੋਂ ਤੋਰ ਰਹੇ ਸੀ ਕਲਗੀਆਂ ਵਾਲੇ ਪਾਸ਼ਾ ਜੀ ਧੁਜਾਰ ਸਿੰਘ ਨੂੰ ਤਿਆਰ ਵਰ ਤਿਆਰ ਕਰਕੇ ਬਾਦਸ਼ਾਹ ਤੋਰਦੇ ਆ ਉਸ ਵੇਲੇ ਦਾ ਜਿਹੜਾ ਨਕਸ਼ਾ ਹੈ ਉਹ ਅਹਿਸਾਸ ਕਵੀ ਦੀ ਕਲਮ ਹੈ ਉਸ ਸਮੇਂ ਦਾ ਨਕਸ਼ਾ ਹੈ ਉਹਨੂੰ ਧਿਆਨ ਨਾਲ ਦੇਖਣਾ ਚਾਹੀਦਾ ਉੱਠ ਜਾ ਜੀ